ਅੱਜ ਪਿੰਡ Nasrali ਵਿਖੇ ਗੁਰੂ ਨਾਨਕ ਪਾਤਸ਼ਾਹ ਦਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਬੂਟੇ ਲੈਣ ਆਇਆ ਸੰਗਤਾਂ, ਟਿੰਕੂ ਸਿੰਘ, ਬਚਿੱਤਰ ਸਿੰਘ ਟਿੰਕੂ Nasrali ਵਾਲਾ ਗੱਡੀ ਵਿੱਚ, ਹਰਦੀਪ ਸਿੰਘ Nasrali, ਇਹ ਛੋਟੇ ਛੋਟੇ ਸੇਵਾਦਾਰ ਜੋ ਮੇਰੇ ਨਾਲ ਬੂਟੇ ਲਾਉਂਦੇ ਹੁੰਦੇ ਹਨ। ਇਹ ਵੀਰ ਪ੍ਰੇਮ ਨਰਸਰੀ ਵਾਲਾ ਵੀਰ, ਪ੍ਰੇਮ ਨਰਸਰੀ ਆ ਖੰਨੇ। ਇੱਥੇ ਬੂਟੇ ਬਹੁਤ ਵਧੀਆ ਤੇ ਸਹੀ ਵਾਜਬ ਰੇਟ ਤੇ ਮਿਲਦੇ ਹਨ। ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਪ੍ਰੇਮ ਨਰਸਰੀ ਤੋਂ ਬੂਟੇ ਲੈ ਕੇ ਜਾਇਆ ਕਰੋ ਜੀ। ਪ੍ਰੇਮ ਨਰਸਰੀ ਦੇ ਉੱਤੇ ਬੂਟੇ ਵੀਰ ਬਹੁਤ ਰੇਟ ਵਧੀਆ, ਜੋ ਲੱਗਿਆ ਰੇਟ ਲਗਾਉਂਦਾ ਹੈ ਸਾਨੂੰ। ਸੇਵਾਦਾਰ ਸੇਵਾ ਕਰ ਰਹੇ ਹਨ ਟਿੰਕੂ ਸਿੰਘ, ਬਚਿੱਤਰ ਸਿੰਘ ਟਿੰਕੂ ਵੀਰ Nasrali ਵਾਲੇ, ਆਰਕੀਟੈਕਟ ਨਕਸ਼ਾ ਨਵੀਸ। ਕੀ ਨਾਮ ਪੁੱਤ ਤੇਰਾ?
ਲਵਜੋਤ ਸਿੰਘ।
ਲਵਜੋਤ ਸਿੰਘ। ਤੇਰਾ ਨਾਮ ਪੁੱਤ?
ਸੋਨੂ ਸਿੰਘ ਜੀ।
ਸੋਨੂ ਸਿੰਘ। ਇਹ ਮੇਰੇ ਨਾਲ ਵਾਤਾਵਰਨ ਪ੍ਰੇਮੀ ਨੇ, ਲਾਉਂਦੇ ਰਹਿੰਦੇ ਨੇ। ਤੇ ਅੱਜ ਬਾਬੇ ਨਾਨਕ ਦੇ ਨਗਰ ਕੀਰਤਨ ਦੇ ਪਿੰਡ Nasrali ਵਿਖੇ ਹਰਦੀਪ ਸਿੰਘ Nasrali ਵਾਤਾਵਰਨ ਪ੍ਰੇਮੀ, ਬਚਿੱਤਰ ਸਿੰਘ, ਹੋਰ ਸੰਗਤਾਂ ਰਲ ਮਿਲ ਕੇ, ਭਾਈ ਕਨਈਆ ਦੀ ਟੀਮ, ਨਿਰਮਲ ਸਿੰਘ ਨਿੰਮਾ ਜੀ, ਮਨੁੱਖੀ ਅਧਿਕਾਰ ਮੰਚ ਵੱਲੋਂ ਪ੍ਰਧਾਨ ਜਸਵੰਤ ਸਿੰਘ ਖੇੜਾ, ਹਰਭਜਨ ਸਿੰਘ ਜੀ ਜੱਲੋਵਾਲ, ਹੋਰ ਬਹੁਤ ਸੰਗਤਾਂ ਦੇ ਸਹਿਯੋਗ ਨਾਲ ਇਹ ਬੂਟੇ ਪਿੰਡ Nasrali ਵਿਖੇ ਲੱਗ ਰਹੇ ਹਨ। ਇਹ ਬੇਨਤੀ ਆ ਕਿ ਲੰਗਰਾਂ ਦੀ ਆਪਾਂ ਥੋੜ੍ਹੀ ਜਿਹੀ ਦਿਸ਼ਾ ਬਦਲਣੀ ਹੈ। ਲੰਗਰ ਵਾਤਾਵਰਨ ਪ੍ਰੇਮੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਬਾਬੇ ਨਾਨਕ ਦਾ ਉਪਦੇਸ਼ ਹੈ ਕਿ ਆਪਾਂ ਪਵਨ ਵੀ ਬਚਾਉਣੀ ਹੈ, ਹਵਾ ਬਚਾਉਣੀ ਹੈ, ਪਾਣੀ ਵੀ ਬਚਾਉਣਾ ਹੈ। ਆਉਣ ਵਾਲੇ ਬੱਚੇ ਸੌਖੇ ਸਾਹ ਲੈਣ, ਵੱਧ ਤੋਂ ਵੱਧ ਬੂਟੇ ਲਗਾਇਆ ਕਰੋ। ਇੱਕ ਰੁੱਖ ਬਾਬੇ ਨਾਨਕ ਦੇ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।